ਆਬਾ ਜਿਹੜੀ ਨਿਊ ਜੇਲ ਹੈ ਉਥੇ ਮੁਲਾਕਾਤ ਕਰਨ ਆਇਆ ਕਿਉਂਕਿ ਐਜ਼ ਅਡਵੋਕੇਟ ਮੇਰਾ ਰਾਈਟ ਹੈ ਕਿ ਮੈਂ ਉਹਨਾਂ ਨਾਲ ਮਿਲਾਂ ਉਹਨਾਂ ਨਾਲ ਗੱਲਬਾਤ ਕਰਾਂ ਵਿਕਰਮ ਮਜੀਠੀਆ ਬਿਲਕੁਲ ਚੜ੍ਹਦੀ ਕਲਾ ਦੇ ਵਿੱਚ ਨੇ ਔਰ ਉਹਨਾਂ ਨੇ ਫੇਰ ਦੁਬਾਰਾ ਇਹ ਸੰਦੇਸ਼ ਦਿੱਤਾ ਹੈ ਕਿ ਇਹ ਸਰਕਾਰਾਂ ਜਿਸ ਤਰੀਕੇ ਦੇ ਨਾਲ ਆਪੋਜੀਸ਼ਨ ਦੀ ਆਵਾਜ਼ ਨੂੰ ਦਬਾਉਣਾ ਚਾਹੁੰਦੀਆਂ ਨੇ ਜਾਂ ਸਰਕਾਰਾਂ ਦੇ ਕਾਰਨਾਮਿਆਂ ਨੂੰ ਜਿਹੜਾ ਉਜਾਗਰ ਕਰਦਾ ਸੀਐਮ ਦੀਆਂ ਮਾੜੀਆਂ ਕਾਰਗੁਜ਼ਾਰੀਆਂ ਨੂੰ ਜਿਹੜਾ ਲੋਕਾਂ 'ਚ ਰੱਖਦਾ ਉਹਨਾਂ ਦੇ ਉੱਤੇ ਝੂਠੇ ਪਰਚੇ ਸਰਕਾਰਾਂ ਕਰਤਾ ਦਿੰਦੀਆਂ ਨੇ ਪਰ ਮਜੀਠੀਆ ਸਾਹਿਬ ਦਾ ਇਹ ਸੰਦੇਸ਼ ਹੈ ਕਿ ਜਿਹੜੀਆਂ ਗੱਲਾਂ ਸਰਕਾਰ ਨੇ ਕਹੀਆਂ ਨੇ ਹੁਣ ਉਹ ਸਰਕਾਰ ਗੱਲਾਂ ਦੇ ਸਬੂਤ ਪੇਸ਼ ਕਰੇ ਟੋਕੋ 29 ਮੋਬਾਈਲ ਦੀ ਗੱਲ ਸੀ ਐਮ ਬੜੇ ਓਪਨ ਜਨਤਕ ਪਲੇਟਫਾਰਮਾਂ ਤੇ ਕਰਦੇ ਰਹੇ ਨੇ ਫਿਰ 141 ਕਰੋੜ ਦੀ ਗੱਲ ਮੁੱਖ ਮੰਤਰੀ ਨੇ ਕੀਤੀ ਹੈ ਫਿਰ 540 ਕਰੋੜ ਦੀ ਇੱਕ ਕੰਪਨੀ ਦੀ ਗੱਲ ਮੁੱਖ ਮੰਤਰੀ ਨੇ ਉਹ ਝੂਠ ਬੋਲਿਆ ਫਿਰ ਹਿਮਾਚਲ ਤੇ 1000 ਏਕੜ ਉਹ ਮੁੱਖ ਮੰਤਰੀ ਦਾ ਝੂਠ ਪੈਂਜੀ ਗਨੀਵ ਦਾ 25% ਸ਼ੇਅਰ ਕਹਤਾ ਜਿੱਥੇ 4 ਗੱਜ ਜ਼ਮੀਨ ਵੀ ਪੈਂਜੀ ਗਨੀਵ ਦੀ ਜਲੰਧਰ ਚ ਨਹੀਂ ਉਹ ਕਦੇ ਜਲੰਧਰ ਗਈ ਨਹੀਂ ਆਪਣੀ ਜ਼ਿੰਦਗੀ ਚ ਇੱਕ ਵਾਰ ਕਹਿੰਦੇ ਮੈਂ ਇੱਕ ਘੰਟੇ ਲਈ ਗਈ ਆ ਸੋ ਇਹੋ ਜਿਹੇ ਜਿਹੜੇ ਝੂਠ ਨੇ ਜਿਹੜੇ ਪੰਜਾਬ ਦੀ ਸਰਕਾਰ ਨੇ ਔਨ ਰਿਕਾਰਡ ਬੋਲੇ ਨੇ ਔਰ ਉਹ ਤਾਂ ਮੰਦ ਭਾਗੀ ਗੱਲ ਹੈ ਕਿ ਕੱਲ ਪਰਸੋ ਮੁੱਖ ਮੰਤਰੀ ਸਾਹਿਬ ਕਹਿੰਦੇ ਬੀਪੀ ਬੀਪੀ ਦੇ ਬਾਰੇ ਕਿੱਦਾਂ ਹਟਕਿਆ ਬੀਪੀ ਤਾਂ ਵਿਕਰਮਜੀਤਿਆ ਸਾਹਿਬ ਨੂੰ ਹੈ ਹੀ ਨਹੀਂ ਸੋ ਕੀ ਪੰਜਾਬ ਦੇ ਮੁੱਖ ਮੰਤਰੀ ਹੁਣ ਇਹ ਚੀਜ਼ਾਂ ਨੂੰ ਲੈ ਕੇ ਵੀ ਝੂਠ ਬੋਲਣਗੇ ਸੋ ਵਿਕਰਮ ਮਜੀਠੀਆ ਸਾਹਿਬ ਵੱਲੋਂ ਸਪਸ਼ਟ ਸੰਦੇਸ਼ ਹੈ ਕਿ ਭਾਈ ਮੁੱਖ ਮੰਤਰੀ ਜੀ ਮੈਂ ਪੂਰੀ ਚੜਦੀ ਕਲਾ ਚ ਇਹ ਜਿਹੜੇ ਤੁਹਾਡੇ ਦਬਾਅ ਨੇ ਸਰਕਾਰਾਂ ਦੇ ਇਹ ਮੇਰੇ ਮੈਨੂੰ ਨਹੀਂ ਦਿਲਾ ਸਕਦੇ ਸੋ ਵਿਕਰਮ ਮਜੀਠੀਆ ਬੜੀ ਜਲਦੀ ਕਿਉਂਕਿ ਅਦਾਲਤਾਂ ਤੇ ਸਾਨੂੰ ਪੂਰਨ ਭਰੋਸਾ ਹੈ ਅਦਾਲਤਾਂ ਤੋਂ ਇਨਸਾਫ ਮਿਲਣਾ ਜਦੋਂ ਵੀ ਮਿਲਿਆ ਸਰਕਾਰਾਂ ਨੇ ਆਪਣਾ ਪੂਰਾ ਜ਼ੋਰ ਲਾਇਆ ਸਰਕਾਰਾਂ ਨੇ ਧੱਟਾ ਕਰਨਾ ਸੋ ਅਦਾਲਤਾਂ ਦੇ ਵਿੱਚ ਚਾਰਾ ਜੋ ਜਾਰੀ ਹੈ ਅਦਾਲਤਾਂ ਤੋਂ ਇਨਸਾਫ ਦੀ ਉਮੀਦ ਹੈ ਜੋ ਜਿਹੜਾ ਮਾਮਲਾ ਦਰਜ ਕੀਤਾ ਗਿਆ ਉਹ ਗੱਦ ਪੀਮਦਾ ਜਾਂ ਜਦਾਬਦਾ ਪਰ ਗੱਲ ਬਾਤ ਹੈ ਜਿਹੜੀ ਉਹ ਨਸ਼ੇ ਦੀ ਹੋ ਰਹੀ ਆ ਦੇਖੋ ਮੈਂ ਪਹਿਲਾਂ ਹੀ ਕਿਹਾ ਕਿ ਸਰਕਾਰ ਝੂਠ ਕਿਸ ਤਰੀਕੇ बोलਦੀ ਹੈ ਹੁਣ ਮੁੱਖ ਮੰਤਰੀ ਤਾਂ ਕਹਿੰਦੇ ਜੀ ਇਹ ਦੇਖੋ ਜੀ ਡਰੱਗ ਚ ਕਿੰਨੀ ਕਾਰਵਾਈ ਕੀਤੀ ਅਰਵਿੰਦ ਕੇਜਰੀਵਾਲ ਕੋਤ ਪਿਆ ਕੇ ਦੇਖੋ ਜੀ ਕਿਤਨਾ ਬੜਾ ਹਮਨੇ ਡਰੱਗ ਮੇਂ ਕਾਰਵਾਈ ਕਰਦੀ ਲੇਕਿਨ ਕੋਰਟ ਦੇ ਵਿੱਚ ਸਰਕਾਰੀ ਵਕੀਲ ਨੇ ਇਹਨਾਂ ਦੀਆਂ ਧੱਜੀਆਂ ਉਡਾਤੀਆਂ ਮለ ਸਰਕਾਰੀ ਵਕੀਲ ਨੇ ਮੁੱਖ ਮੰਤਰੀ ਤੇ ਕੇਜਰੀਵਾਲ ਦੇ ਬਿਆਨਾਂ ਦੀਆਂ ਧੱਜੀਆਂ ਉਡਾਤੀਆਂ ਕਿ ਇਹ ਤਾਂ ਮਾਮਲਾ ਹੀ ਆਮ ਤੰਤੂਬਾ ਜਾਇਦਾਦ ਹੈ ਡਰਗ ਦਾ ਤੇ ਇੱਥੇ ਜ਼ਿਕਰ ਹੀ ਨਹੀਂ ਸੋ ਇੱਕ ਗੱਲ ਸਪਸ਼ਟ ਹੋ ਗਈ ਕਿ ਡਰਗ ਦੇ ਕੇਸ ਚ 4 ਸਾਲ ਤੋਂ ਡਰਗ ਨਹੀਂ ਲੱਭਿਆ ਸੁਪਰੀਮ ਕੋਰਟ ਤੱਕ ਜਾਇਆ ਹੈ ਆਹੀ ਜਿਹੜੀਆਂ ਗੱਲਾਂ ਅੱਜ ਉਹ ਰੇ ਕਰਦੇ ਨੇ ਡਿਸਪਰਪੋਰਸ਼ਨਟ ਐਸੈਟ ਦੀ ਗੱਲ ਕਰਦੇ ਨੇ ਇਹ ਤਾਂ ਸਾਰਾ ਕੁਝ ਉਸ ਐਫੀਡੇਵਿਟ ਦੇ ਵਿੱਚ ਸੀ ਜੋ ਐਫੀ ਦੇਵਿਡ ਪੰਜਾਬ ਸਰਕਾਰ ਨੇ ਸੁਪਰੀਮ ਕੋਰਟ ਦਿੱਤਾ ਜਦੋਂ ਕਹਿੰਦੇ ਸੀ ਬਿਕਰਮ ਮਜੀਠੀਆ ਦੀ ਬੇਲ ਕੈਨਸਲ ਕਰੋ ਸੁਪਰੀਮ ਕੋਰਟ ਨੇ ਬੇਲ ਕੈਨਸਲ ਕਰਨ ਤੋਂ ਮਨਾ ਕੀਤਾ ਸੋ ਹੁਣ ਮੁੱਖ ਮੰਤਰੀ ਦੀ ਈਗੋ ਸੈਟੀਸਫਾਈ ਕਰਨ ਦੇ ਲਈ ਇੱਕ ਨਵਾਂ ਪਰਚਾ ਦਰਜ ਕਰਕੇ ਹੁਣ ਇਹ ਐਸਟ ਨਹੀਂ ਲੱਭ ਰਿਹਾ ਸੋ ਇਹ ਝੂਠੇ ਕੇਸ ਨੇ ਝੂਠੇ ਮੁਕਦਮੇ ਨੇ ਸਰਕਾਰਾਂ ਦਾ ਜ਼ੋਰ ਲੱਗਿਆ ਹੈ ਵਿਕਰਮ ਮਜੀਠੀਆ ਨੂੰ ਉਹਨਾਂ ਦੀ ਆਵਾਜ਼ ਬੰਦ ਕਰਨ ਨੂੰ ਸਰਕਾਰਾਂ ਦਾ ਜ਼ੋਰ ਲੱਗਿਆ ਹੈ ਕਿ ਸ਼੍ਰੋਮਣੀ ਅਕਾਲੀ ਦਲ ਦੇ ਖਿਲਾਫ ਸਾਜ਼ਿਸ਼ਾਂ ਕਰੀਏ ਪਰ ਸ਼੍ਰੋਮਣੀ ਅਕਾਲੀ ਦਲ ਬੜਾ ਦ੍ਰਿੜ ਹੈ ਡਟ ਕੇ ਲੜਾਈ ਲੜਦੇ ਰਹੇ ਆ ਲੜਦੇ ਰਵਾਂਗੇ ਔਰ ਸਰਦਾਰ ਸੁਖਬੀਰ ਸਿੰਘ ਬਾਦਲ ਵੱਲੋਂ ਬਿਕਰਮ ਮਜੀਠੀਆ ਵੱਲੋਂ ਸਮੁੱਚੀ ਲੀਡਰਸ਼ਿਪ ਵੱਲੋਂ ਫੇਰ ਇੱਕ ਵਾਰ ਚੈਲੰਜ ਹੈ ਮੁੱਖ ਮੰਤਰੀ ਪੰਜਾਬ ਨੂੰ ਕਿ 29 ਮੋਬਾਈਲ 141 ਕਰੋੜ ਕਲੀਅਰ ਵਾਟਰ ਕੰਪਨੀ ਕਲੀਅਰ ਵਾਟਰ ਕੰਪਨੀ ਇੱਕ ਗੋਰੇ ਦੀ ਕੰਪਨੀ ਹੈ ਜਿਹਨੂੰ ਬਿਕਰਮ ਮਜੀਠੀਆ ਦਾ ਦੱਸਿਆ ਜਾ ਰਿਹਾ ਹੈ ਮਲਟੀ ਬਿਲੀਨੀਅਰ ਕੰਪਨੀ ਹੈ ਉਹਦੇ ਹਾਂਗਕਾਂਗ ਸਿਓ ਸਿੰਗਾਪੁਰ ਉਹਦੇ ਹਰ ਜਗ੍ਹਾ ਦਫ਼ਤਰ ਨੇ ਔਰ ਤੁਸੀਂ ਕਮਾਲ ਦੀ ਗੱਲ ਮੰਨੋਗੇ ਕਿ ਕਲੀਅਰ ਵਾਟਰ ਜਿਹੜੀ ਕੈਪੀਟਲ ਹੈ ਉਹ ਤਾਂ ਰਿਲਾਇੰਸ ਦੇ ਵਿੱਚ ਵੀ ਉਹਦੀ ਇਨਵੈਸਟਮੈਂਟ ਹੈ ਉਹਦੀ ਤਾਂ ਗੋਦਰੇਜ ਦੇ ਵਿੱਚ ਵੀ ਇਨਵੈਸਟਮੈਂਟ ਦੇ ਦੇ ਸਾਰਿਆਂ ਤੇ ਪਰਚੇ ਔਰ ਇੱਕ ਮੁੱਖ ਮੰਤਰੀ ਸਾਹਿਬ ਹੁਣ ਪਰਚੇ ਦੇ ਕੇ ਤਾਂ ਦਿਖਾਓ ਨਾ ਕਲੀਅਰ ਵਾਟਰ ਕਾਰਪੋਰੇਸ਼ਨ ਹੈ ਜਿਹੜੀ ਉਹਨੂੰ ਸਦੋਂ ਤੋਂ ਸਹੀ ਨਾ ਗੋਰੇ ਨੂੰ ਸਦੋਂ ਤੋਂ ਸਹੀ ਨਾ ਜੇ ਰਾਤ ਤੱਕ ਤੁਹਾਨੂੰ ਨਾ ਪਤਾ ਲੱਗ ਜੀ ਪੰਜਾਬ ਦੀ ਸਰਕਾਰ ਕਿੰਨੇ ਨੀਚੇ ਦਰਜੇ ਨਾਲ ਕੰਮ ਕਰਦੀ ਹੈ ਤੁਹਾਨੂੰ ਦੇਸ਼ ਦੀ ਸਰਕਾਰ ਦੱਸ ਦੂਗੀ ਔਰ ਹਜ਼ਾਰ ਏਕੜ ਹਜ਼ਾਰ ਏਕੜ ਤੇ ਵੀ ਅਸੀਂ ਪੂਰੇ ਕਾਇਮ ਹੁਣ ਖੜੇ ਆ ਮੁੱਖ ਮੰਤਰੀ ਜਾਂ ਤਾਂ ਹਜ਼ਾਰ ਏਕੜ ਲੱਭ ਕੇ ਲਿਆਉਣ ਨਹੀਂ ਮੁੱਖ ਮੰਤਰੀ ਸਾਹਿਬ ਹੁਣ ਉਹ ਡੇਫੇਮੇਸ਼ਨ ਲਈ ਤਿਆਰ ਰਹਿਣ ਕਿਉਂਕਿ ਪਹਿਲਾਂ ਰਵਿੰਦ ਕੇਜਰੀਵਾਲ ਨੇ ਮਾਫੀ ਮੰਗੀ ਐ ਹੁਣ ਮੁੱਖ ਮੰਤਰੀ ਸਾਹਿਬ ਦੀ ਵਾਰੀ ਐ ਇਹਨਾਂ ਨੇ ਮਾਫੀਆਂ ਮੰਗਣੀਆਂ ਨੇ ਸੋ ਜਿਹੜੀਆਂ ਗੱਲਾਂ ਹੁਣ ਬੋਲੀਆਂ ਨੇ ਇਹ ਨਾ ਹੋਵੇ ਕਿ ਉਹ ਗੱਲਾਂ ਤੋਂ ਅੱਗੇ ਚੱਲ ਜੋ ਕਿਉਂਕਿ ਜਦੋਂ ਗੱਲਾਂ ਬੋਲ ਬੈਠਦੇ ਨੇ ਕੋਈ ਇਨਤਚਾਈ ਹੁੰਦੀ ਨਹੀਂ ਫੇਰ ਹੁਣ ਚਲੇ ਕੇ ਜਨਰਲ ਡਾਇਰ ਤੇ ਉਹ ਮੁੱਖ ਮੰਤਰੀ ਸਾਹਿਬ ਤੁਹਾਨੂੰ ਕਿੰਨੀ ਵਾਰ ਇਤਿਹਾਸਕਾਰ ਜਵਾਬ ਦੇ ਚੁੱਕੇ ਨੇ ਕਦੇ ਬੀਪੀ ਦੀ ਝੂਠੀ ਗੱਲ ਕਰਦੇ ਨੇ ਜਿਹੜੀਆਂ ਗੱਲਾਂ ਕਹੀਆਂ ਨੇ ਉਹਨਾਂ ਨੂੰ ਸਬੂਤ ਲਿਆਓ ਜਾਂ ਜਨਤਕ ਦੌਰ ਤੇ ਮਾਫੀ ਮੰਗੋ ਕਿ ਸਾਨੂੰ ਸ ਪਰ ਅਸੀਂ ਦੇਖਾਂਗੇ ਅਸੀਂ ਕੀ ਲੀਗਲ ਕਾਰਵਾਈ ਕਰਨੀ ਹੈ ਸੋ ਬੜਾ ਸਪਸ਼ਟ ਸੰਦੇਸ਼ ਹੈ ਕਿ ਜੋ ਕਿਹਾ ਇਹ ਤੋਂ ਭੱਜਣ ਨਹੀਂ ਦੇਵਾਂਗੇ ਜਾਂ ਹੋਰ ਤੇ ਮਾਫੀ ਮੰਗੋ ਕਿ ਸਾਨੂੰ ਸਬੂਤ ਨਹੀਂ ਮਿਲੇ ਫਿਰ ਅਸੀਂ ਦੇਖਾਂਗੇ ਅਸੀਂ ਕੀ ਲੀਗਲ ਕਾਰਵਾਈ ਕਰਨੀ ਹੈ ਸੋ ਬੜਾ ਸਪਸ਼ਟ ਸੰਦੇਸ਼ ਹੈ ਕਿ ਜੋ ਕਿਹਾ ਇਹ ਤੋਂ ਭੱਜਣ ਨਹੀਂ ਦੇਵਾਂਗੇ ਜਾਂ ਤਾਂ ਪ੍ਰੂਵ ਕਰੋ ਸਬੂਤ ਲੈ ਕੇ ਆਓ ਹੁਣ ਜੇ ਸਬੂਤ ਨਹੀਂ ਹੈਗੇ ਤੁਹਾਨੂੰ ਵੀ ਪਤਾ ਵੀ ਹੱਥ ਖੜੇ ਨੇ ਪੰਜਾਬ ਸਰਕਾਰ ਕੋਲੇ ਸਬੂਤ ਕੋਈ ਨਹੀਂ ਤਾਂ ਇਹਦੀ ਹੁਣ ਜੋ ਵੀ ਸਾਡੇ ਕੋਲ ਡੈਫੇਮੇਸ਼ਨ ਹੈ ਜਾਂ ਹੋਰ ਵੀ ਜੋ ਲੀਗਲ ਕਾਰਵਾਈ ਅਸੀਂ ਪੰਜਾਬ ਸਰਕਾਰ ਤੇ ਇਹਨਾਂ ਦੇ ਮਨ सीएम ਤੇ ਤੇ ਮੰਤਰੀਆਂ ਤੇ ਕਰੰਗ ਜੀ ਜੀ ਦੀ ਵੀ ਕੈਮਰੇ ਨੂੰ ਲੈ ਕੇ ਜਾਂ ਫਿਰ ਇੱਕ ਇੱਕ ਪੱਖੇ ਨੂੰ ਲੈ ਕੇ ਜਾਂ ਬੀਪੀ ਨੂੰ ਲੈ ਕੇ ਨੇ ਸਾਰੀਆਂ ਫੇਸਬੁਕ ਤੇ ਆਮ ਆਦਮੀ ਪਾਰਟੀ ਨੇ ਅਪਲੋਡ ਕੀਤੀਆਂ ਉਹਨਾਂ ਦੀ ਕੀ ਕੀਤੀ ਨਹੀਂ ਵਿਕਰਮ ਮਜੀਠੀਆ ਸਾਹਿਬ ਨੇ ਪਹਿਲਾਂ ਵੀ ਸਾਡੇ 5 ਮਹੀਨੇ ਇੱਕ ਝੂਠੇ ਮੁਕਦਮੇ ਤੇ ਜੇਲ੍ਹ ਕੱਟੀ ਹੈ ਜਿੱਥੇ ਮੁੜ ਕੇ ਹਾਈ ਕੋਰਟ ਨੇ ਵੀ ਕਿਹਾ ਸੀ ਜਜਮੈਂਟ ਲਖਾਈ ਸੀ ਜਦੋਂ ਵੀ ਵਿਕਰਮ ਮਜੀਠੀਆ ਦੇ ਖਿਲਾਫ ਇੱਕ ਵੀ ਸਬੂਤ ਇਹ ਪੰਜਾਬ ਸਰਕਾਰ ਨਹੀਂ ਪੇਸ਼ ਕਰ ਸਕੇ ਔਰ ਸੁਪਰੀਮ ਕੋਰਟ ਤੱਕ ਸਬੂਤ ਨਹੀਂ ਪੇਸ਼ ਹੋਇਆ ਉਹਦੋਂ ਨਹੀਂ ਕੋਈ ਸਹੂਲਤਾਂ ਮੰਗੀਆਂ ਇਹ ਕਿਹੜੀਆਂ ਗੱਲਾਂ ਕਰਦੇ ਨੇ ਸਰਕਾਰਾਂ ਦਾ ਕੰਮ ਹੈ ਤੰਗ ਪਰੇਸ਼ਾਨ ਕਰਨਾ ਜੋਰ ਲਾ ਲੈਣ ਜਿੰਨਾ ਕਰ ਸਕਦੇ ਆ ਜੋਰ ਲਾ ਲੈਣ ਇਹ ਸੋਚਦੇ ਨੇ ਕਿ ਵਿਕਰਮ ਮਜੀਠੀਆ ਦੇ ਖਿਲਾਫ ਐਸੇ ਝੂਠ ਮੀਡੀਆ 'ਚ ਪਲਾਂਟ ਕਰਕੇ ਵਿਕਰਮ ਮਜੀਠੀਆ ਚੜ੍ਹਦੀ ਕਲਾ 'ਚ ਰਹਿਣ ਵਾਲਾ ਇਨਸਾਨ ਹੈ ਵਿਕਰਮ ਮਜੀਠੀਆ ਗੁਰੂ ਦੀ ਰਜ਼ਾ 'ਚ ਰਹਿਣ ਵਾਲੇ ਇਨਸਾਨ ਨੇ ਸੋ ਜਿਹੜੇ ਲੋਕ ਗੁਰੂ ਦੀ ਰਜ਼ਾ 'ਚ ਰਹਿੰਦੇ ਨੇ ਉਹਨਾਂ ਨੂੰ ਇਹੀ ਜੀਆਂ ਸਰਕਾਰਾਂ ਦੇ ਜਿਹੜੇ ਹੱਥ ਕੰਡੇ ਉਡਾ ਨਹੀਂ ਸਕਦੇ ਸਿੰਘ ਸਾਹਿਬ ਅੱਗੇ ਕੀ ਲੱਗਦਾ ਤੁਹਾਨੂੰ ਜਗਦੀਸ਼ ਖੋਲੇ ਦਾ ਕੋਈ ਰੋਲ ਇਹਦੇ 'ਚ ਆ ਸਕਦਾ ਇਹਨੇ ਔਨੇ ਕਈ ਵਾਰੀ ਨਾਮ ਲੁਕਾ ਲਿਆ ਬਾਹਰ ਅੱਤਵਾਦ ਸਾਨੂੰ ਇੱਕ ਗੱਲ ਸਮਝਣ ਦੀ ਲੋੜ ਹੈ ਕਿ ਇਹ ਜਿਹੜਾ ਕੇਸ ਹੈ ਆਮਦਨ ਤੋਂ ਵੱਧ ਜਾਇਦਾਦ ਨਸ਼ੇ ਦਾ ਕੇਸ ਜਿਹੜਾ ਝੂਠਾ ਸੀ ਉਹ ਸੁਪਰੀਮ ਕੋਰਟ ਡਿੱਗ ਗਿਆ ਇੱਕ ਕਿਸਮ ਦਾ ਖਾਰਜ ਹੋ ਗਿਆ ਇਹ ਵਿਜੀਲੈਂਸ ਵਿਜੀਲੈਂਸ ਕੋਲੇ ਪਾਵਰ ਹੀ ਹੈ ਨਹੀਂ ਡਰੱਗ ਦਾ ਨਾਤਾ ਕੇਸ ਬਣਾਉਣ ਦੀ ਨਾ ਰਿਕਵਰੀ ਕਰਨ ਦੀ ਜੇ ਪੰਜਾਬ ਸਰਕਾਰ ਏਡੀ ਸਿਆਣੀ ਹੈ ਜੇ ਮੁੱਖ ਮੰਤਰੀ ਸਾਹਿਬ ਇੰਨੇ ਸਿਆਣੇ ਨੇ ਇਹਨਾਂ ਨੂੰ ਕੋ ਆ ਪੀਸੀ ਐਕਟ ਦਾ ਕੇਸ ਹੈ ਤੇ ਡਰੱਗ ਦੀ ਧਾਰਾ ਜੋੜ ਕੇ ਤਾਂ ਦਿਖਾ ਦਿਓ ਇੰਨੀ ਕਿ ਜੋੜ ਕੇ ਦਿਖਾਓ ਤੁਹਾਨੂੰ ਪਤਾ ਲੱਗ ਜੀ ਅਦਾਲਤਾਂ ਵਿੱਚ ਮੈਂ ਫੇਰ ਦੁਬਾਰਾ ਕਹਿਣਾ ਕਿ ਇਹ ਸਰਕਾਰ ਨੂੰ ਪਤਾ ਹੀ ਨਹੀਂ ਅਸੀਂ ਕੀ ਕਰ ਰਹੇ ਹਾਂ ਇਹ ਹੁੰਦਾ ਨਹੀਂ ਕਿ ਇੱਕ ਬੰਦਲ ਜੇ ਜਾਂਦੇ ਨੇ ਸਾਢੇ 3 ਸਾਲ ਦੀ ਮਾੜੀ ਕਾਰਗੁਜ਼ਾਰੀ ਹੈ ਘਰਾਓ ਸਰਕਾਰ ਦਾ ਸ਼ੁਰੂ ਹੋ ਗਿਆ ਹੁਣ ਬੰਦਲੇ ਪਏ ਨੇ ਹੁਣ ਇਸ ਅਵਸਥਾ ਦੇ ਵਿੱਚ ਇਹ ਜਿਹੇ ਪੁੱਠੇ ਸਿੱਧੇ ਫੈਸਲੇ ਲੈ ਕੇ ਝੂਠੇ ਪੱਤੇ ਦਰਜ ਕਰ ਰਹੇ ਨੇ ਛੋਟੋਪਾਦੇ ਬਹੁਤ ਦਾਵੇ ਕਰ ਰਹੇ ਸੀ ਇਹ ਮੰਨਣਾ ਹੈ ਕਿ ਇਹ ਮੀਡੀਆ ਨੂੰ ਇਹ ਸਾਡੇ ਕੋਲ ਬਹੁਤ ਕੰਮੂਕਲੇ ਪਹਿਲਾਂ ਵੀ ਮੇਰੇ ਤੋਂ ਸੁਣ ਤੁਸੀਂ ਅਗਰ ਤੋਂ ਕੇਸ ਬਣਾ ਲਿਆ ਗਿਆ ਦੇਖੋ ਚਟੋ ਪਾਦਿਆ ਕੌਣ ਹੈ ਚਟੋ ਪਾਦਿਆ ਉਹ ਅਫਸਰ ਹੈ ਜਿਨੇ ਪ੍ਰਧਾਨ ਮੰਤਰੀ ਦੀ ਸੁਰੱਖਿਆ ਦਾਤੇ ਲਾਤੀ ਸੀ ਸੁਪਰੀਮ ਕੋਰਟ ਦੇ ਆਰਡਰ ਚ ਲਿਖਿਆ ਕਿ ਹੀ ਇਸ ਨੋਟ ਫਿਟ ਟੂ ਬੀ ਅ ਡੀਜੀਪੀ ਯੂਪੀਐਸਸੀ ਚ ਇਹਨਾਂ ਨੂੰ ਡ੍ਰੌਪ ਕਰ ਦਿੱਤਾ ਗਿਆ ਸੀ ਡੀਜੀਪੀ ਦੇ ਪੈਨਲ ਤੋਂ ਔਰ ਇਹਨਾਂ ਦੀ ਪਤਨੀ ਇਹਨਾਂ ਬਾਰੇ ਕੀ ਕਹਿੰਦੀ ਹੈ ਮੈਂ ਨਹੀਂ ਜਾਊਂਗਾ ਉਹ ਗੱਲਾਂ ਦੇ ਵਿੱਚ ਇੰਦਰਜੀਤ ਚੱਟਾ ਜੀ ਚੀਫ ਸਾਲਸਾ ਦਿਵਾਨ ਵਾਲੇ ਉਹਨਾਂ ਦੀ ਮੌਤ ਹੋਈ ਉਹਨਾਂ ਦੇ ਪਰਿਵਾਰ ਨੇ ਕਿਹਾ ਕਿ ਇਹਨਾਂ ਕਰਕੇ ਹੋਈ ਹੋਰ ਵੀ ਬਹੁਤ ਕੁਝ ਪਰ ਚਟੋ ਪਾਦਿਆ ਸਾਹਿਬ ਚਲੋ ਆ ਬਾਕੀ ਗੱਲਾਂ ਛੱਡਣ ਮੇਰੀ ਇੱਕ ਗੱਲ ਦਾ ਜਵਾਬ ਦੇ ਦੇਣ ਕਿ ਜਿਹੜਾ ਐਨਡੀਪੀਐਸ ਦਾ 20 ਦਸੰਬਰ 2021 ਨੂੰ ਪਰਚਾ ਦਿੱਤਾ ਉਹ ਤਾਂ ਤੁਹਾਡੇ ਦਸਕਤਾਂ ਨੀਚੀ ਹੋਇਆ ਸੀ ਪਰਚਾ ਔਰ ਪਹਿਲੀ ਵਾਰ ਹੈ ਕਿ ਪੰਜਾਬ ਚ ਡੀਜੀਪੀ ਨੇ ਐਫਆਈਆਰ ਦਰਜ ਕੀਤੀ ਹੈ ਨਹੀਂ ਤਾਂ ਆਮ ਐਸਐਚਓ ਕਰਦੇ ਨੇ ਉਹ ਪਰਚੇ ਚ ਤੱਕ ਤੁਸੀਂ ਗਏ ਨਹੀਂ ਆਹ ਔਰ ਤੁਸੀਂ ਆਮਦਨ ਤੋਂ ਬਾਅਦ ਜਾਇਦਾਦ ਵਾਲੇ ਤੈਨਕਾ ਲਾ ਕੇ ਪਹੁੰਚ ਗਏ ਤੁਹਾਡਾ ਆਪਦਾ ਪਰਚਾ ਤਾਂ ਸੁਪਰੀਮ ਕੋਰਟ ਤੱਕ ਮੁੱਢੇ ਮੁੱਢੇ ਗਿਆ ਉਹ ਚ ਜਾਂਦੇ ਹੱਲਾਸ਼ੇਰੀ ਦੇਣ ਐਸਈਟੀ ਉਹ ਚ ਜਾਂਦੇ ਸਬੂਤ ਦੇਣ ਸੋ ਰਾਜਨੀਤੀ ਕਰਨ ਦੇ ਲਈ ਚਟੋ ਪਾਦਿਆ ਸਾਹਿਬ ਵਿੱਚ ਕੁੱਦੇ ਨੇ ਚਟੋ ਪਾਦਿਆ ਸਾਹਿਬ ਦਾ ਜਿਹੜਾ ਆਪ ਦਾ ਦਰਜ ਕੀਤਾ ਉਹ ਐਨਡੀਪੀਐਸ ਦਾ ਪਰਚਾ ਉਹ ਤਾਂ ਮੁੱਦੇ ਮੁੱਢੀ ਗਏ ਉਹ ਤੋਂ ਸਬੂਤ ਲੱਭਿਆ ਨਹੀਂ ਕੋਈ ਕਾਨੂੰਨ ਬਕਾ ਅੰਦਰ ਮੀਡੀਆ ਸਾਹਮਣੇ ਜਿਹੜੀਆਂ ਸਾਰੀਆਂ ਜਿਹੜੀਆਂ ਅੰਦਰ ਵਿਕਰਮ ਮਜੀਠੀਆ ਸਾਹਿਬ ਜਿੱਦਾਂ ਮੈਂ ਕਿਹਾ ਕਿ ਉਹ ਗੁਰੂ ਦੀ ਰਜ਼ਾ 'ਚ ਰਹਿਣ ਵਾਲੇ ਨੂੰ ਸਹੂਲਤਾਂ ਚਾਹੀਦੀਆਂ ਨਹੀਂ ਨਾ ਉਹ ਮੰਗਣ ਨਾ ਉਹਨਾਂ ਨੂੰ ਚਾਹੀਦੀਆਂ ਨਹੀਂ ਅੱਗੇ ਵੀ ਸਾਢੇ 5 ਮਹੀਨੇ ਦੀ ਗੁਰੂ ਦੀ ਰਜ਼ਾ ਦੇ ਵਿੱਚ ਇੱਕ ਝੂਠੇ ਮੁਕਦਮੇ 'ਚ ਜੇਲ੍ਹ ਕੱਟੀ ਹੈ ਹਣ ਵੀ ਗੁਰੂ ਦੀ ਰਜ਼ਾ ਚੋਂ ਕੋਈ ਸਹੂਲਤ ਸਾਨੂੰ ਚਾਹੀਦੀ ਨਹੀਂ ਜੋ ਗੁਰੂ ਦੀ ਰਜ਼ਾ ਹੈ ਉਹਦੇ ਚ ਲੜਾਈ ਲੜ ਰਹੇ ਆ ਪਰ ਆ ਇੱਕ ਗੱਲ ਪੱਕੀ ਹੈ ਬਾਹਰ ਆ ਕੇ ਜਿੱਥੋਂ ਇਹ ਪੋਲਿਟੀਕਲ ਜੰਗ ਛੱਡੀ ਸੀ ਉੱਥੋਂ ਹੀ ਇਹ ਪੋਲਿਟੀਕਲ ਜੰਗ ਸ਼ੁਰੂ ਹੋਊਗੀ ਮੁੱਖ ਮੰਤਰੀ ਸਾਹਿਬ ਇਹਨਾਂ ਦੇ ਮੰਤਰੀ ਇਹਨਾਂ ਦੇ ਜਿਹੜੇ ਕਾਲੇ ਕਾਰਨਾਮੇ ਨੇ ਇਹ ਉਸੇ ਤਰੀਕੇ ਲੋਕਾਂ ਤੇ ਰੱਖਦੇ ਰਵਾਂਗੇ ਇਹ ਝੂਠੇ ਪਰਚੇ ਜ਼ੁਬਾਨ ਨਹੀਂ ਬੰਦ ਕਰਾਤੋ